ਹਾਂਜੀ, ਮੈਂ ਅਵਤਾਰ ਸਿੰਘ ਤਾਰਾ, ਇਸ ਟਾਈਮ ਮੈਂ ਖੜਾਂਗਾ ਅਜੀਤ ਨਗਰ ਸੰਗਰੂਰ ਦੇ ਵਿੱਚ। ਮੈਂ ਦੱਸਣਾ ਚਾਹੁੰਦਾਗਾ ਵੀ ਜਿਹੜੇ ਸਾਡੇ ਮਹੱਲੇ ਦੇ ਵਿੱਚ ਸੜਕ ਐਂਟਰੀ ਕਰਦੀ ਆ, ਉਹ ਸੜਕ ਨੂੰ ਪਿੱਛੇ ਸਾਲ ਤੋਂ ਉੱਪਰ ਹੋ ਗਏ, ਬਿਜਲੀ ਬੋਰਡ ਮਹਿਕਮਾ ਜਿਹੜਾ ਉਹਨੇ ਤਾਰ ਪਾਈ ਤੀ ਕੇਵੀ 66 ਦੀ। ਕੇਵੀ 66 ਦੀ ਤਾਰ ਪਾਉਣ ਤੋਂ ਬਾਅਦ ਉਹ ਸੜਕ ਨਹੀਂ ਬਣੀ। ਜਦੋਂ ਬਾਰਿਸ਼ ਹੋ ਜਾਂਦੀ ਹੈ, ਚਿੱਕੜ ਹੋ ਜਾਂਦਾ, ਵੱਟੇ ਨੇਗੇ, ਟੁੱਟੀਆਂ ਹੋਈਆਂ ਸੜਕਾਂ ਨੇ, ਧੂੜ ਮਿੱਟੀ ਆ। ਉਸ ਤੋਂ ਬਾਅਦ ਜਿਹੜਾ ਇਹ ਸੜਕ ਹੈਗੀ PWD ਮਹਿਕਮੇ ਨੇ ਬਣਾਉਣੀ ਸੀਗੀ, ਉਸਨੇ ਵੀ ਨਹੀਂ ਬਣਾਈ। ਜਦੋਂ ਮੈਂ ਇਸ ਦੇ ਸੰਬੰਧ ਦੇ ਵਿੱਚ ਐਕਸੀਅਨ ਸਾਹਿਬ ਨਾਲ ਗੱਲ ਕੀਤੀ ਬਿਜਲੀ ਬੋਰਡ ਦੇ ਨਾਲ, ਤੇ ਉਹ ਕਹਿੰਦੇ ਜੀ ਅਸੀਂ 11 ਲੱਖ ਰੁਪਏ, 17 ਲੱਖ ਰੁਪਈਆ, ਸੌਰੀ, 17 ਲੱਖ ਰੁਪਈਆ PWD ਮਹਿਕਮੇ ਨੂੰ ਦੇ ਚੁੱਕੇ ਆਂਗੇ। ਬਹੁਤ ਦੁਖੀ ਆਂਗੇ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ, ਧਿਆਨ ਨਹੀਂ ਦੇ ਰਹੇ ਕਿਸੇ ਕੰਮ ਦਾ ਵੀ। ਹੁਣ ਅਸੀਂ ਸਰਕਾਰ ਨੂੰ, PWD ਮਹਿਕਮੇ ਨੂੰ ਤੇ ਬਿਜਲੀ ਬੋਰਡ ਨੂੰ, ਮਹਿਕਮੇ ਨੂੰ ਇਹ ਦੱਸਣਾ ਚਾਹੁੰਦੇ ਆਂਗੇ ਵੀ ਅਸੀਂ ਆਉਣ ਵਾਲੇ ਜਿੱਦੇ ਜਿੱਦੇ ਵੀ ਸਪੈਸ਼ਲ ਲੱਗੀ, ਉੱਥੇ ਅਸੀਂ ਇਸੇ ਸੜਕ ਦੇ ਉੱਤੇ ਧਰਨਾ ਦੇਵਾਂਗੇ। ਅਸੀਂ ਧਰਨਾ ਦੇਵਾਂਗੇ, ਧਰਨਾ ਦੇ ਕੇ ਰੋਡ ਜਾਮ ਕਰਾਂਗੇ, ਰੋਡ ਬੰਦ ਕਰਾਂਗੇ। ਉਸ ਤੋਂ ਬਾਅਦ ਜਿਹੜੇ ਇੱਥੇ ਸਪੈਸ਼ਲ ਦਾ ਕੋਈ ਟ੍ਰੈਫਿਕ ਰੁਕਦੀ ਆ ਜਾਂ ਜਾਮ ਲੱਗਦਾ, ਉਹਦੀ ਜ਼ਿੰਮੇਵਾਰੀ ਜਿਹੜਾ ਮਹਿਕਮਾ ਗਾ ਉਸ ਦੀ ਹੋਊਗੀ। ਇਸ ਕਰਕੇ ਅਸੀਂ ਅੱਜ ਚੇਤਾਵਨੀ ਦਿੰਦੇ ਹਾਂ, ਅਗਰ ਸਾਡੀ ਇਹ ਸੜਕ ਨਾ ਬਣਾਈ ਗਈ, ਜਿਹੜਾ ਇਹ ਰੋਡ ਨਾ ਤਿਆਰ ਕੀਤਾ ਗਿਆ, ਤਾਂ ਅਸੀਂ ਉਰੇ ਧਰਨਾ ਦੇਵਾਂਗੇ। ਧੰਨਵਾਦ ਜੀ।
ਮੈਂ ਰਵਿੰਦਰ ਭੱਲਾ, ਅਜੀਤ ਨਗਰ ਦਾ ਰਹਿਣ ਵਾਲਾ ਗਾ।
ਹਾਂਜੀ।
ਇਹ ਕਰੀਬ 1.5 ਸਾਲ ਹੋ ਗਿਆ ਇਹ ਸੜਕ ਪੱਟੀ ਨੂੰ ਇੱਥੇ।
ਹਾਂਜੀ।
ਉਹ ਇਸ ਮੁੜ ਕੇ ਤਾਰਾ ਜੀ ਨੇ ਬਹੁਤ ਜਗ੍ਹਾ ਦੇ ਉੱਤੇ ਅਫਸਰਾਂ ਨੂੰ, ਪ੍ਰਸ਼ਾਸਨ ਨੂੰ ਦਰਖਾਸਤਾਂ ਦਿੱਤੀਆਂ, ਪਰ ਅਜੇ ਤੱਕ ਪ੍ਰਸ਼ਾਸਨ ਵੱਲੋਂ ਇਹ ਸੜਕ ਨਹੀਂ ਬਣਾਈ, ਜਿਸ ਕਰਕੇ ਇੱਥੇ ਬਹੁਤ ਐਕਸੀਡੈਂਟ ਹੋ ਰਿਹਾ, ਬਹੁਤ ਜ਼ਿਆਦਾ ਜਾਨਾਂ ਵੀ ਚਲੇ ਗਈਆਂ ਇੱਥੇ ਤੇ ਬਹੁਤ ਲੋਕ ਜਿਹੜੇ ਹੈਗੇ ਇੰਜਰਡ ਹੋਏ ਆ। ਮੇਰੀ ਤਾਂ ਇਹੀ ਮੰਗ ਹੈ ਪ੍ਰਸ਼ਾਸਨ ਅੱਗੇ ਕਿ ਜਿਹੜੀ ਇਹ ਸੜਕ ਹੈ, ਇਹ ਜਲਦੀ ਤੋਂ ਜਲਦੀ ਇਹ ਜਿਹੜੀ ਆ ਬਣਾਈ ਜਾਵੇ, ਤਾਂ ਜੋ ਜਿਹੜਾ ਹੈਗਾ ਮੁਹੱਲੇ ਵਾਸੀਆਂ ਨੂੰ ਜਿਹੜਾ ਹੈਗਾ ਇਹਦੇ ਬਾਰੇ ਕੋਈ ਰਾਹਤ ਮਿਲੇ।